S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਹੁਣ ਜ਼ਿਕਰ ਕਰ ਲੈਂਦੇ ਹਾਂ ਫਤਿਹਗੜ੍ਹ ਚੂੜੀਆਂ, ਜਿੱਥੇ ਪਸ਼ੂਆਂ ਤੇ ਤੂੜੀ ਵਾਲੇ ਸ਼ੈੱਡ ਨੂੰ ਅਚਾਨਕ ਅੱਗ ਲੱਗ ਜਾਂਦੀ ਹੈ। ਜਿਹਾਂ ਬੜੀ ਮੁਸ਼ਕਲ ਦੇ ਨਾਲ ਪਸ਼ੂਆਂ ਨੂੰ ਤਾਂ ਬਚਾ ਲਿਆ ਜਾਂਦਾ ਹੈ, ਪਰ ਤੀਹ ਕਿੱਲੇ ਨੇ ਜਿਹੜੇ ਨਾੜ ਦੇ ਸੜ ਕੇ ਸਵਾਹ ਹੋ ਜਾਂਦੇ ਨੇ। ਅ, ਪੀੜਤ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਦਰਅਸਲ ਉਹਨਾਂ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ ਆਪਣੇ ਗੁਆਂਢੀ ਦੇ ਉੱਤੇ ਕਿ ਸ਼ਾਇਦ ਇਸਨੇ ਅੱਗ ਲਗਾਈ ਹੈ। ਮੌਕੇ ਦੀਆਂ ਤਸਵੀਰਾਂ ਦਿਖਾ ਦਿੰਦੇ ਹਾਂ ਤੁਹਾਨੂੰ। ਤਾਂ ਬਿਲਕੁਲ ਫਤਿਹਗੜ੍ਹ ਚੂੜੀਆਂ ਦੇ ਵਿੱਚ ਪੈਂਦੇ ਅ, ਡੇਰਾ ਰੋਡ ਦੇ ਉੱਪਰ ਅੱਜ ਦ- ਦੁਪਹਿਰ ਵੇਲੇ ਅ, ਡੰਗਰਾਂ ਦੇ ਸ਼ੈੱਡ ਅਤੇ ਤੀਹ ਏਕੜ ਕਣਕ ਦਾ ਨਾੜ ਅਚਾਨਕ ਹੈ ਜਿਸ ਨੂੰ ਅੱਗ ਲੱਗ ਜਾਂਦੀ ਹੈ। ਲੱਖਾਂ ਦਾ ਨੁਕਸਾਨ ਹੋਣ ਦਾ ਖਦਸ਼ਾ ਜਤਾਇਆ ਜਾ ਰਿਹਾ ਹੈ। ਸ਼ੈੱਡ ਅੰਦਰ ਬੱਝੇ ਡੰਗਰਾਂ ਨੂੰ ਬੜੀ ਮੁਸ਼ਕਲ ਦੇ ਨਾਲ ਬਚਾਇਆ ਗਿਆ। ਫਾਇਰ ਬ੍ਰਿਗੇਡ ਨੇ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾ ਲਿਆ। ਇਸ ਸੰਬੰਧੀ ਪੀੜਤ ਅ, ਪਰਿਵਾਰ ਨੇ ਜਾਣਕਾਰੀ ਦਿੱਤੀ ਹੈ ਕਿ ਉਹਨਾਂ ਦੇ ਹੀ ਗੁਆਂਢੀਆਂ ਨੇ ਉਸ ਸ਼ੈੱਡ ਨੂੰ ਅੱਗ ਲਗਾਈ ਹੈ। ਜੀ ਹਾਂ, ਆਪਣੇ ਗੁਆਂਢ ਦੇ ਉੱਤੇ ਉਹਨਾਂ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ। ਫਿਲਹਾਲ ਇਸ ਗੱਲ ਦੀ ਪੁਸ਼ਟੀ ਹੈ ਜਿਹੜੀ ਨਹੀਂ ਹੋਈ ਹੈ। ਪੁਲਿਸ ਨੇ ਮਾਮਲਾ ਜਿਹੜਾ ਦਰਜ ਕਰ ਲਿਆ ਗਿਆ ਤੇ ਪੁਲਿਸ ਇਸ ਮਾਮਲੇ ਦੀ ਜਾਂਚ ਹੈ ਜਿਹੜੀ ਉਹ ਗੰਭੀਰਤਾ ਦੇ ਨਾਲ ਕਰ ਰਹੀ ਹੈ।
ਭਾਜੀ, ਇਹ ਨਾ ਇਹ ਸਵੇਰ ਦੇ ਨਿਆਣੇ ਇਹਨਾਂ ਦੇ ਗਵਾਂਢੀਆਂ ਦੇ ਪਟਾਕੇ ਵੀ ਚਲਾਉਂਦੇ ਤੇ ਇਹਨਾਂ ਦੀ ਜਨਾਨੀ ਕੱਲ ਸਾਡੇ ਨਾਲ ਮਾੜਾ ਜਿਹਾ ਐਵੇਂ ਥਾਣੇ ਰੁੱਸ ਕੇ ਤੇ ਥਾਣੇ ਭੱਜ ਗਈ। ਕਹਿੰਦੀ ਆਪਣੇ ਡੰਗਰ ਖੋਲ ਲਓ, ਮੈਂ ਹਵੇਲੀ ਵੀ ਸਾੜ ਦੇਣੀ ਤੁਹਾਡੀ ਤੇ ਤੁਹਾਡੇ ਡੰਗਰ ਵੀ ਸਾੜ ਦੇਣੇ ਆ। ਅਸੀਂ ਰਾਤੀ ਸਾਡੀ ਬਾਹਰ ਤੂੜੀ ਪਈ ਰਹੀ, ਕੋਈ ਗੱਲਬਾਤ ਨਹੀਂ ਹੋਈ। ਸਵੇਰ
ਤੁਹਾਡੇ ਡੰਗਰ ਜਿਹੜੇ ਸੀ ਕਿੰਨਾਂ ਦੀ ਜਗ੍ਹਾ ਤੇ ਬੱਝੇ?
ਸਾਡੇ ਆਪਣੇ ਦ- ਜਗ੍ਹਾ 'ਚ ਵੱਜਿਆ, ਇਹਨਾਂ ਦੇ ਕਿਸੇ ਦੀ ਜ਼ਮੀਨ ਤੇ ਵੱਜੇ ਸੀ ਕੱਲ ਦੀ ਦੋ ਘੜੀਆਂ ਵੈਸੇ ਤੂੜੀ ਪਾਉਣ ਵਾਸਤੇ। ਕਹਿੰਦੀ ਇਥੋਂ ਖੋਲਣੇ ਕਿ ਨਹੀਂ ਖੋਲਣੇ।
ਤੁਹਾਨੂੰ ਸ਼ੱਕ ਹੈ ਵੀ ਤੁਹਾਡੇ
ਨਹੀਂ, ਸ਼ੱਕ ਨਹੀਂ ਹੈ ਭਾਜੀ, ਸਾਡੇ ਸਾਹਮਣੇ ਭੱਜ ਕੇ ਗਈ ਹੈ। ਮੈਂ ਆਇਆ, ਮੈਂ ਆਪ ਵੇਖਿਆ ਇਹਨੂੰ, ਭੱਜੀ ਆਪ ਇੱਥੋਂ ਭੱਜ ਕੇ ਗਈ। ਇਹਨੇ ਜਾਣ ਬੁੱਝ ਕੇ ਅੱਗ ਲਾਈ, ਇਹਨੇ ਲਵਾਈ ਆ।
ਕਿੰਨਾ ਕੁ ਨੁਕਸਾਨ ਹੋਇਆ?
ਭਾਜੀ, ਚੌਦਾਂ ਟਰਾਲੀਆਂ ਤੂੜੀ, ਬਾਕੀ ਤੁਸੀਂ ਵੇਖ ਲਓ ਕੀ ਬਣ ਰਿਹਾ। ਡੰਗਰ ਬੜੀ ਮੁਸ਼ਕਲ ਨਾਲ ਬਚਾਏ, ਚੌਦਾਂ ਪੰਦਰਾਂ ਬੰਦੇ ਆਏ ਬਾਹਰੋਂ, ਇਹਨਾਂ ਜਾ ਧੱਕੇ ਨਾਲ ਡੰਗਰ ਪਾਣੀ ਬੜਾ ਰੋੜਿਆ, ਨਹੀਂ ਗੱਲ ਬਣੀ। ਤੁਹਾਡੇ ਸਾਹਮਣੇ ਸਾਰੀ ਸੜ ਗਈ।
ਤੇ ਇਹ ਆ ਕਿੰਨਾ ਕੁ ਨੁਕਸਾਨ ਹੋਇਆ?
ਚੌਦਾਂ ਟਰਾਲੀਆਂ ਤੂੜੀ ਆ ਭਾਜੀ, ਬਾਕੀ ਵੇਖ ਲਓ ਜੋ ਬਾਲੀ ਗੱਟਾ ਜਿੰਨਾ ਵੀ ਨੁਕਸਾਨ ਸਾਰਾ ਕੂਲਰ ਕਾਲਰ ਸਭ ਸੜ ਹਾਂਜੀ ਹਾਂਜੀ, ਡੰਗਰ ਮੈਂ ਆਪ ਕੱਢੇ ਆਣ ਕੇ।
ਲੱਗੀ, ਡੰਗਰ ਅੰਦਰ ਬੱਝੇ? ਤੁਹਾਨੂੰ ਫਿਰ ਕਿਤਨਾ ਪਤਾ ਲੱਗਾ ਵੀ
ਸਾਨੂੰ ਉਹ ਮੇਜਰ ਨੇ ਫੋਨ ਕੀਤਾ ਵੈਲਡਿੰਗ ਵਾਲੇ ਨੇ। ਹਾਂਜੀ।
ਤੇ ਜਦੋਂ ਆਣ ਕੇ ਦੇਖਿਆ ਫਿਰ?
ਅਸੀਂ ਪਹਿਲਾਂ ਡੰਗਰ ਕੱਢੇ ਆਏਗਾ, ਜਿਹੜਾ ਨੁਕਸਾਨ ਉਹ ਤੇ ਹੋ ਹੀ ਗਿਆ ਤੇ ਡੰਗਰ ਤੇ ਬਚਾਈਏ, ਡੰਗਰ ਤੇ ਬਚਾਉਣੇ। ਇਹ ਵੇਖ ਕੇ ਸਾਨੂੰ ਬੂਹਾ ਮਾਰ ਕੇ, ਜਿੰਦਰਾ ਮਾਰ ਕੇ ਜਨਾਨੀ ਭੱਜ ਗਈ ਆ, ਰਜਨੀ ਪਾਲਾ ਜਿਹੜੀ। ਹਾਂਜੀ।
ਗਿਆ ਸੀਗਾ?
ਹਾਂਜੀ, ਫੋਨ ਗਿਆ ਜੀ ਸਾਨੂੰ, ਫੋਨ ਗਿਆ। ਆਪਾਂ ਤੁਰੰਤ ਉਸੇ ਵੇਲੇ ਗੱਡੀ ਲੈ ਕੇ ਇੱਥੇ ਆਏ ਆ। ਵੇਖਿਆ ਕਿ ਆ ਕੇ ਤੂੜੀ ਨੂੰ ਅੱਗ ਲੱਗੀ ਹੋਈ ਹੈ, ਉਹਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਕੰਟਰੋਲ ਹੈ?
ਨਹੀਂ, ਅਜੇ ਤੇ ਕੰਟਰੋਲ ਨਹੀਂ ਹੈਗਾ ਸਰ, ਇਹ ਕਰ ਰਹੇ ਹਾਂ ਕੰਟਰੋਲ। ਆਪਾਂ ਕਰਕੇ ਜਾਵਾਂਗੇ, ਜੋ ਵੀ ਹੋਏਗਾ ਆਪਣਾ ਤਸੱਲੀ ਬਖਸ਼ ਕੰਮ ਕਰਕੇ ਫਿਰ ਜਾਵਾਂਗੇ।
ਆਣ ਕੇ ਅਸੀਂ ਸਭ ਕੁਝ ਵੇਖਿਆ, ਡੰਗਰ ਵੱਛਾ ਕੱਢਿਆ, ਮਸਾਂ ਬਚੇ ਆ। ਤੂੜੀ ਸਾਰੀ ਸਾਡੀ ਸੜ ਗਈ ਆ। ਚੌਦਾਂ ਪੰਦਰਾਂ ਟਰਾਲੀਆਂ ਸੀ ਜਿਹੜੀਆਂ ਸਾਰੀਆਂ ਸੜ ਗਈਆਂ ਸਾਡੀਆਂ। ਰਾਤੀ ਚੰਗੀ ਭਲੀ ਤੂੜੀ ਪਾਈ ਆ, ਕੋਈ ਗੱਲਬਾਤ ਨਹੀਂ ਹੈ। ਅੱਜ ਵੇ ਸਾਰੀ ਸਵਾਹ ਹੋ ਗਈ ਸੜ ਕੇ। ਆਣ ਕੇ ਵੇਖ ਲਓ ਤੁਸੀਂ ਭਲਾ।
ਇਹ ਇਹ ਨਾੜ ਸਾਰਾ ਹੀ ਖਲੋਤਾ ਸਾਡਾ, ਜੇ ਤੂੜੀ ਬਣਨ ਵਾਲੀ ਸੀ।
ਇਹ ਘੱਟੋ ਘੱਟ ਸਤਾਰਾਂ ਅਠਾਰਾਂ ਕਿੱਲੇ ਦੇ ਲਾਗੇ ਨਾੜ ਅਜੇ ਖਲੋਤਾ ਹੈ ਸਾਡਾ, ਤੇ ਠੇਕੇ ਤੇ ਸਾਡੇ ਕੋਲ ਜ਼ਮੀਨ ਆ।
ਬਹੁਤ ਜ਼ਿਆਦਾ ਨੁਕਸਾਨ ਹੋ ਕਿਤਨਾ ਲੱਗ ਗਈ ਅੱਗ, ਪਤਾ ਲੱਗਾ?
ਇਹ ਅੱਗ ਪਹਿਲਾਂ ਤੇ ਮੰਡੀ ਵਾਲੇ ਪਾਸਿਓਂ ਆਈ ਆ ਸਾਈਡ ਵੱਲੋਂ, ਉਧਰੋਂ ਬਲਦੀ ਬਲਦੀ ਆਂਦੇ ਗਾਂਹ ਆਈ ਆ। ਸਾਨੂੰ ਤਾਂ ਪਤਾ ਲੱਗਾ ਪਿੰਡ ਜਦੋਂ ਅਸੀਂ ਟਰੈਕਟਰ ਭਜਾਇਆ ਉੱਥੋਂ ਵੀ ਅਸੀਂ ਬੂਟੇ ਬਚਾ ਲਈਏ ਤੇ ਬੋਰ ਨਾ ਸੜ ਜੇ, ਪਰ ਅੱਗ ਨੇ ਜ਼ੋਰ ਹਵਾ ਦਾ ਜਿਹੜਾ ਉਹ ਯਕਦਮ ਹੋ ਗਿਆ, ਟਰੈਕਟਰ ਭਜਾ ਕੇ ਕੱਢਿਆ, ਬੂਟੇ ਵੀ ਸੜ ਗਏ ਆ ਪਪਲਰ ਦੇ ਸਾਰੇ, ਉਹ ਵੀ ਲਪੇਟ ਚ ਆ ਚੱਲਿਆ ਟਰੈਕਟਰ ਵੀ।
ਉਹ ਵੀ ਉਹ ਉਹ ਵੀ ਲਪੇਟ ਚ ਚੱਲਿਆ। ਤਾਂ ਜਦੋਂ
ਤੇ ਮੈਂ ਫੇਰਾ ਲਾਇਆ ਉੱਥੇ ਥੋੜਾ ਜਿਹਾ, ਪਰ ਮੈਨੂੰ ਕੱਢਣਾ ਪਿਆ ਦਵਾ ਦਾ ਭਜਾ ਕੇ। ਤੇ ਵੀਹ ਕਿੱਲਿਆਂ ਦੇ ਲਾਗੇ ਮਤਲਬ ਨਾੜਾ ਲੱਗ ਲਾਗੇ ਸੜ ਗਿਆ ਸਾਡੇ ਲਾਗੇ ਲਾਗੇ ਸਤਾਰਾਂ ਅਠਾਰਾਂ ਕਿੱਲੇ ਸਾਡਾ ਹੈ।
ਕਾਫੀ ਨੁਕਸਾਨ ਹੋ ਗਿਆ।
ਅਜੇ ਤੂੜੀ ਬਣਨ ਵਾਲੀ ਸੀ, ਲਾ ਲਓ ਹਿਸਾਬ ਵੀ ਪੈਲੀ ਠੇਕੇ ਤੇ ਬੜਾ ਵੱਡਾ ਨੁਕਸਾਨ ਹੋਇਆ ਸਾਡਾ।
ਕੀ ਨਾ ਜੀ?
ਸੁਰਜੀਤ ਸਿੰਘ ਜੀ।
ਤੇ ਤੁਹਾਡੇ ਕਿ- ਕਿੰਨਾ ਕੁ ਨੁਕਸਾਨ ਹੋਇਆ?
ਸਾਡੀ ਇੱਥੇ ਰੂੜੀ ਆ ਪੰਜਾਂ ਛੇਆਂ ਕਿੱਲਿਆਂ 'ਚ ਪਾਉਣ ਵਾਲੀ, ਤੇ ਉਹਦੇ ਕਰਕੇ ਅਸੀਂ ਨਾੜ ਨੂੰ ਅੱਗ ਲੱਗੀ ਤੇ ਨਾਲ ਸਾਡਾ ਵੀ ਨੁਕਸਾਨ ਕਾਫੀ ਹੋ ਗਿਆ। ਹਾਂਜੀ,
ਕਿਤਨਾ ਪਤਾ ਲੱਗਾ ਵੀ ਅੱਗ ਲੱਗੀ?
ਪਤਾ ਨਹੀਂ, ਇੱਥੇ ਦੁਕਾਨ ਤੇ ਬੈਠੇ ਇੱਕਦਮ ਹੀ ਪਤਾ ਲੱਗਾ ਕਿ ਅੱਗ ਲੱਗੀ, ਹਲੇ ਕੋਈ ਪਤਾ ਨਹੀਂ ਲੱਗਣ ਡਿਆ, ਪੂਰੀ ਜਾਣਕਾਰੀ ਨਹੀਂ।
ਜਦੋਂ ਜਿੰਨੇ ਜਦੋਂ ਤੁਸੀਂ ਆਏ ਉਹਨੇ ਜਦੋਂ ਪੂਰਾ
ਉਹਨਾਂ ਜਿੰਨ ਪੂਰਾ ਕਿ ਭਾਂਬੜ ਮੱਚ ਚੁੱਕੇ ਅੱਗ ਦੇ, ਇਹ ਆਪਣੇ ਕਹਿਣ ਤੋਂ ਬਾਹਰ ਹੋ ਗਈ ਅੱਗ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਹੁਣ ਜ਼ਿਕਰ ਕਰ ਲੈਂਦੇ ਹਾਂ ਫਤਿਹਗੜ੍ਹ ਚੂੜੀਆਂ, ਜਿੱਥੇ ਪਸ਼ੂਆਂ ਤੇ ਤੂੜੀ ਵਾਲੇ ਸ਼ੈੱਡ ਨੂੰ ਅਚਾਨਕ ਅੱਗ ਲੱਗ ਜਾਂਦੀ ਹੈ। ਜਿਹਾਂ ਬੜੀ ਮੁਸ਼ਕਲ ਦੇ ਨਾਲ ਪਸ਼ੂਆਂ ਨੂੰ ਤਾਂ ਬਚਾ ਲਿਆ ਜਾਂਦਾ ਹੈ, ਪਰ ਤੀਹ ਕਿੱਲੇ ਨੇ ਜਿਹੜੇ ਨਾੜ ਦੇ ਸੜ ਕੇ ਸਵਾਹ ਹੋ ਜਾਂਦੇ ਨੇ। ਪੀੜਤ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਦਰਅਸਲ ਉਹਨਾਂ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ ਆਪਣੇ ਗੁਆਂਢੀ ਦੇ ਉੱਤੇ ਕਿ ਸ਼ਾਇਦ ਇਸਨੇ ਅੱਗ ਲਗਾਈ ਹੈ। ਮੌਕੇ ਦੀਆਂ ਤਸਵੀਰਾਂ ਦਿਖਾ ਦਿੰਦੇ ਆ ਤੁਹਾਨੂੰ। ਤਾਂ ਬਿਲਕੁਲ ਫਤਿਹਗੜ੍ਹ ਚੂੜੀਆਂ ਦੇ ਵਿੱਚ ਪਿੰਡ ਦੇ ਡੇਰਾ ਰੋਡ ਦੇ ਉੱਪਰ ਅੱਜ ਦੁਪਹਿਰ ਵੇਲੇ ਡੰਗਰਾਂ ਦੇ ਸ਼ੈੱਡ ਅਤੇ ਤੀਹ ਏਕੜ ਕਣਕ ਦਾ ਨਾੜ ਅਚਾਨਕ ਹੈ ਜਿਸ ਨੂੰ ਅੱਗ ਲੱਗ ਜਾਂਦੀ ਹੈ। ਲੱਖਾਂ ਦਾ ਨੁਕਸਾਨ ਹੋਣ ਦਾ ਖਦਸ਼ਾ ਜਤਾਇਆ ਜਾ ਰਿਹਾ ਹੈ। ਸ਼ੈੱਡ ਅੰਦਰ ਬੱਝੇ ਡੰਗਰਾਂ ਨੂੰ ਬੜੇ ਮੁਸ਼ਕਿਲ ਦੇ ਨਾਲ ਬਚਾਇਆ ਗਿਆ। ਫਾਇਰ ਬ੍ਰਿਗੇਡ ਨੇ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾ ਲਿਆ। ਇਸ ਸੰਬੰਧੀ ਪੀੜਤ ਪਰਿਵਾਰ ਨੇ ਜਾਣਕਾਰੀ ਦਿੱਤੀ ਹੈ ਕਿ ਉਹਨਾਂ ਦੇ ਹੀ ਗੁਆਂਢੀਆਂ ਨੇ ਉਸ ਸ਼ੈੱਡ ਨੂੰ ਅੱਗ ਲਗਾਈ ਹੈ। ਜੀ ਹਾਂ, ਆਪਣੇ ਗੁਆਂਢ ਦੇ ਉੱਤੇ ਉਹਨਾਂ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ। ਫਿਲਹਾਲ ਇਸ ਗੱਲ ਦੀ ਪੁਸ਼ਟੀ ਹੈ ਜਿਹੜੀ ਨਹੀਂ ਹੋਈ ਹੈ। ਪੁਲਿਸ ਨੇ ਮਾਮਲਾ ਜਿਹੜਾ ਦਰਜ ਕਰ ਲਿਆ ਗਿਆ ਤੇ ਪੁਲਿਸ ਇਸ ਮਾਮਲੇ ਦੀ ਜਾਂਚ ਹੈ ਜਿਹੜੀ ਉਹ ਗੰਭੀਰਤਾ ਦੇ ਨਾਲ ਕਰ ਰਹੀ ਹੈ।
ਭਾਜੀ ਇਹ ਨਾ ਇਹ ਸਵੇਰ ਦੇ ਨਿਆਣੇ ਇਹਨਾਂ ਦੇ ਗੁਆਂਢੀਆਂ ਦੇ ਪਟਾਕੇ ਵੀ ਚਲਾਉਂਦੇ ਤੇ ਇਹਨਾਂ ਦੀ ਜਨਾਨੀ ਕੱਲ ਸਾਡੇ ਨਾਲ ਮਾੜਾ ਜਿਹਾ ਐਵੇਂ ਥਾਣੇ ਰੁੱਸ ਕੇ ਤੇ ਥਾਣੇ ਭੱਜ ਗਈ, ਕਹਿੰਦੀ ਆਪਣੇ ਡੰਗਰ ਖੋਲ ਲਓ, ਮੈਂ ਹਵੇਲੀ ਵੀ ਸਾੜ ਦੇਣੀ ਤੁਹਾਡੀ ਤੇ ਤੁਹਾਡੇ ਡੰਗਰ ਵੀ ਸਾੜ ਦੇਣੇ ਆ। ਅਸੀਂ ਰਾਤੀ ਸਾਡੀ ਬਾਹਰ ਤੂੜੀ ਪਈ ਰਹੀ, ਕੋਈ ਗੱਲਬਾਤ ਨਹੀਂ ਹੋਈ।
ਤੇ ਡੰਗਰ ਤੁਹਾਡੇ ਡੰਗਰ ਜਿਹੜੇ ਸੀ ਕਿੰਨਾ ਦੀ ਜਗ੍ਹਾ ਤੇ ਬੱਝੇ?
ਸਵੇਰ ਸਾਡੇ ਆਪਣੇ ਦ- ਜਗ੍ਹਾ 'ਚ ਵੱਜਿਆ, ਇਹਨਾਂ ਦੇ ਕਿਸੇ ਦੀ ਜ਼ਮੀਨ ਤੇ ਵੱਜੇ ਸੀ ਕੱਲ ਦੀ ਦੋ ਘੜੀਆਂ ਵੈਸੇ ਤੂੜੀ ਪਾਉਣ ਵਾਸਤੇ। ਕਹਿੰਦੀ ਇਥੋਂ ਖੋਲਣੇ ਕਿ ਨਹੀਂ ਖੋਲਣੇ?
ਤੁਹਾਨੂੰ ਸ਼ੱਕ ਹੈ ਵੀ ਤੁਹਾਡੇ ਗੁਆਂਢੀਆਂ ਨੇ?
ਆ ਨਹੀਂ, ਸ਼ੱਕ ਨਹੀਂ ਹੈ ਭਾਜੀ, ਸਾਡੇ ਸਾਹਮਣੇ ਭੱਜ ਕੇ ਗਈ ਹੈ। ਮੈਂ ਆਇਆ, ਮੈਂ ਆਪ ਵੇਖਿਆ ਇਹਨੂੰ, ਭੱਜੀ ਆਪ ਇੱਥੋਂ ਭੱਜ ਕੇ ਗਈ। ਇਹਨੇ ਜਾਣ ਬੁੱਝ ਕੇ ਅੱਗ ਲਾਈ, ਇਹਨੇ ਲਵਾਈ ਆ।
ਕਿੰਨਾ ਕੁ ਨੁਕਸਾਨ ਹੋਇਆ?
ਭਾਜੀ ਚੌਦਾਂ ਟਰਾਲੀਆਂ ਤੂੜੀ, ਬਾਕੀ ਤੁਸੀਂ ਵੇਖ ਲਓ ਕੀ ਬਣ ਰਿਹਾ। ਡੰਗਰ ਬੜੀ ਮੁਸ਼ਕਲ ਨਾਲ ਬਚਾਏ, ਚੌਦਾਂ ਪੰਦਰਾਂ ਬੰਦੇ ਆਏ ਬਾਹਰੋਂ, ਇਹਨਾਂ ਜਾਂ ਧੱਕੇ ਨਾਲ ਡੰਗਰ, ਪਾਣੀ ਬੜਾ ਰੋੜਿਆ, ਨਹੀਂ ਗੱਲ ਬਣੀ। ਤੁਹਾਡੇ ਸਾਹਮਣੇ ਸਾਰੀ ਸੜ ਗਈ।
ਤੇ ਇਹ ਆ ਕਿੰਨਾ ਕੁ ਨੁਕਸਾਨ ਹੋਇਆ?
ਚੌਦਾਂ ਟਰਾਲੀਆਂ ਤੂੜੀ ਆ ਭਾਜੀ, ਬਾਕੀ ਵੇਖ ਲਓ ਜੋ ਬਾਲੀ ਗੱਟਾ ਜਿੰਨਾ ਵੀ ਨੁਕਸਾਨ ਸਾਰਾ ਕੂਲਰ ਕਾਲਰ ਸਭ ਸੜ।
ਤੇ ਜਦੋਂ ਅੱਗ ਲੱਗੀ ਡੰਗਰ ਅੰਦਰ ਭੱਜੇ?
ਹਾਂਜੀ ਹਾਂਜੀ, ਡੰਗਰ ਮੈਂ ਆਪ ਕੱਢੇ ਆਣ ਕੇ।
ਤੁਹਾਨੂੰ ਫਿਰ ਕਿਤਨਾ ਪਤਾ ਲੱਗਾ ਵੀ ਅੱਗ?
ਸਾਨੂੰ ਉਹ ਮੇਜਰ ਨੇ ਫੋਨ ਕੀਤਾ ਵੈਲਡਿੰਗ ਵਾਲੇ ਨੇ। ਹਾਂਜੀ,
ਤੇ ਜਦੋਂ ਆਣ ਕੇ ਦੇਖਿਆ ਫਿਰ?
ਅਸੀਂ ਪਹਿਲਾਂ ਡੰਗਰ ਕੱਢੇ ਆਏ ਆ, ਜਿਹੜਾ ਨੁਕਸਾਨ ਉਹ ਤੇ ਹੋ ਹੀ ਗਿਆ ਤੇ ਡੰਗਰ ਤੇ ਬਚਾਈਏ, ਡੰਗਰ ਤੇ ਬਚਾਉਣੇ। ਇਹ ਵੇਖ ਕੇ ਸਾਨੂੰ ਬੂਹਾ ਮਾਰ ਕੇ, ਜਿੰਦਰਾ ਮਾਰ ਕੇ ਜਨਾਨੀ ਭੱਜ ਗਈ ਆ, ਰਜਨੀ ਪਾਲਾ ਜਿਹੜੀ। ਹਾਂਜੀ।
ਗਿਆ ਸੀਗਾ
ਹਾਂਜੀ, ਫੋਨ ਗਿਆ ਜੀ ਸਾਨੂੰ, ਫੋਨ ਗਿਆ। ਆਪਾਂ ਤੁਰੰਤ ਉਸੇ ਵੇਲੇ ਗੱਡੀ ਲੈ ਕੇ ਇੱਥੇ ਆਏ ਆ। ਵੇਖਿਆ ਕਿ ਆ ਕੇ ਤੂੜੀ ਨੂੰ ਅੱਗ ਲੱਗੀ ਹੋਈ ਹੈ, ਉਹਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਕੰਟਰੋਲ ਆ ਹੁਣ?
ਨਹੀਂ, ਅਜੇ ਤਾਂ ਕੰਟਰੋਲ ਨਹੀਂ ਹੈਗਾ ਸਰ, ਇਹ ਕਰ ਰਹੇ ਹਾਂ ਕੰਟਰੋਲ। ਆਪਾਂ ਕਰਕੇ ਜਾਵਾਂਗੇ, ਜੋ ਵੀ ਹੋਏਗਾ ਆਪਣਾ ਤਸੱਲੀ ਬਖਸ਼ ਕੰਮ ਕਰਕੇ ਫਿਰ ਜਾਵਾਂਗੇ।
ਆਣ ਕੇ ਅਸੀਂ ਸਭ ਕੁਛ ਵੇਖਿਆ, ਡੰਗਰ ਵੱਛਾ ਕੱਢਿਆ, ਮਸਾਂ ਬਚੇ ਆ। ਤੂੜੀ ਸਾਰੀ ਸਾਡੀ ਸੜ ਗਈ ਆ। ਚੌਦਾਂ ਪੰਦਰਾਂ ਟਰਾਲੀਆਂ ਸੀ ਜਿਹੜੀਆਂ ਸਾਰੀਆਂ ਸੜ ਗਈਆਂ ਸਾਡੀਆਂ। ਰਾਤੀ ਚੰਗੀ ਭਲੀ ਤੂੜੀ ਪਾਈ ਆ, ਕੋਈ ਗੱਲਬਾਤ ਨਹੀਂ ਹੈ। ਅੱਜ ਵੇ ਸਾਰੀ ਸਵਾਹ ਹੋ ਗਈ ਸੜ ਕੇ। ਆਣ ਕੇ ਵੇਖ ਲਓ ਤੁਸੀਂ ਭਲਾ।
ਇਹ ਇਹ ਨਾੜ ਸਾਰਾ ਹੀ ਖਲੋਤਾ ਸਾਡਾ, ਜੇ ਤੂੜੀ ਬਣਨ ਵਾਲੀ ਸੀ।
ਤੇ ਆ ਨਾੜ ਇਹ ਕਿੰਨੇ ਕਿੰਨੇ ਕਿੱਲੇ ਆ?
ਇਹ ਘੱਟੋ ਘੱਟ ਸਤਾਰਾਂ ਅਠਾਰਾਂ ਕਿੱਲੇ ਦੇ ਲਾਗੇ ਨਾੜ ਅਜੇ ਖਲੋਤਾ ਸਾਡਾ, ਤੇ ਠੇਕੇ ਤੇ ਸਾਡੇ ਕੋਲ ਜ਼ਮੀਨ ਆ।
ਬਹੁਤ ਜ਼ਿਆਦਾ ਨੁਕਸਾਨ ਹੋ ਕਿਤਨਾ ਲੱਗ ਗਈ ਆ ਕੇ ਪਤਾ ਲੱਗਾ?
ਇਹ ਅੱਗ ਪਹਿਲਾਂ ਤੇ ਮੰਡੀ ਵਾਲੇ ਪਾਸਿਓਂ ਆਈ ਆ ਸਾਈਡ ਵੱਲੋਂ, ਉਧਰੋਂ ਬਲਦੀ ਬਲਦੀ ਆਂਦੇ ਗਾਂਹ ਆਈ ਆ। ਸਾਨੂੰ ਤਾਂ ਪਤਾ ਲੱਗਾ ਪਿੰਡ ਜਦੋਂ ਅਸੀਂ ਟਰੈਕਟਰ ਭਜਾਇਆ ਉੱਥੋਂ ਵੀ ਅਸੀਂ ਬੂਟੇ ਬਚਾ ਲਈਏ ਤੇ ਬੋਰ ਨਾ ਸੜ ਜੇ, ਪਰ ਅੱਗ ਨੇ ਜ਼ੋਰ ਹਵਾ ਦਾ ਜਿਹੜਾ ਉਹ ਯਕਦਮ ਹੋ ਗਿਆ, ਟਰੈਕਟਰ ਭਜਾ ਕੇ ਕੱਢਿਆ, ਬੂਟੇ ਵੀ ਸੜ ਗਏ ਆ ਪਪੂਲਰ ਦੇ ਸਾਰੇ, ਉਹ ਵੀ ਲਪੇਟ ਚ ਆ ਚੱਲਿਆ ਟਰੈਕਟਰ ਵੀ।
ਉਹ ਵੀ ਉਹ ਉਹ ਵੀ ਲਪੇਟ ਚ ਚੱਲਿਆ? ਤਾਂ ਜਦੋਂ
ਤੇ ਮੈਂ ਫੇਰਾ ਲਾਇਆ ਉੱਥੇ ਥੋੜਾ ਜਿਹਾ, ਪਰ ਮੈਨੂੰ ਕੱਢਣਾ ਪਿਆ ਦਵਾ ਦਾ ਭਜਾ ਕੇ। ਤੇ ਵੀਹ ਕਿੱਲਿਆਂ ਦੇ ਲਾਗੇ ਮਤਲਬ ਨਾੜਾ ਲੱਗ ਲਾਗੇ ਸੜ ਗਿਆ ਸਾਡੇ, ਲੱਗ ਲਾਗੇ ਸਤਾਰਾਂ ਅਠਾਰਾਂ ਕਿੱਲੇ ਸਾਡਾ ਸੀ।
ਕਾਫੀ ਨੁਕਸਾਨ ਹੋ ਗਿਆ।
ਅਜੇ ਤੂੜੀ ਬਣਨ ਵਾਲੀ ਸੀ, ਲਾ ਲਓ ਹਿਸਾਬ ਵੀ ਪੈਲੀ ਠੇਕੇ ਤੇ ਬੜਾ ਵੱਡਾ ਨੁਕਸਾਨ ਹੋਇਆ ਸਾਡਾ।
ਕਿੰਨਾ ਜੀ?
ਸੁਰਜੀਤ ਸਿੰਘ ਜੀ।
ਤੇ ਤੁਹਾਡੇ ਕਿ- ਕਿੰਨਾ ਕੁ ਨੁਕਸਾਨ
ਸਾਡੀ ਇੱਥੇ ਰੂੜੀ ਆ ਪੰਜਾਂ ਛੇਆਂ ਕਿੱਲਿਆਂ 'ਚ ਪਾਉਣ ਵਾਲੀ, ਤੇ ਉਹਦੇ ਕਰਕੇ ਅਸੀਂ ਨਾੜ ਨੂੰ ਅੱਗ ਲੱਗੀ ਤੇ ਨਾਲ ਸਾਡਾ ਵੀ ਨੁਕਸਾਨ ਕਾਫੀ ਹੋ ਗਿਆ।
ਅੱਛਾ।
ਹਾਂਜੀ,
ਕਿਤਨਾ ਪਤਾ ਲੱਗਾ ਵੀ ਅੱਗ ਲੱਗੀ?
ਪਤਾ ਨਹੀਂ, ਇੱਥੇ ਦੁਕਾਨ ਤੇ ਬੈਠੇ ਇੱਕਦਮ ਹੀ ਪਤਾ ਲੱਗਾ ਕਿ ਅੱਗ ਲੱਗੀ, ਹਲੇ ਕੋਈ ਪਤਾ ਨਹੀਂ ਲੱਗਣ ਡਿਆ, ਪੂਰੀ ਜਾਣਕਾਰੀ ਨਹੀਂ।
ਜਦੋਂ ਜਿੰਨੇ ਜਦੋਂ ਤੁਸੀਂ ਆਏ ਉਹਨੇ ਜਦੋਂ ਪੂਰਾ
ਉਹਨਾਂ ਜਿੰਨ ਪੂਰਾ ਕਿ ਭਾਂਬੜ ਮੱਚ ਚੁੱਕੇ ਅੱਗ ਦੇ, ਇਹ ਆਪਣੇ ਕਹਿਣ ਤੋਂ ਬਾਹਰ ਹੋ ਗਈ ਅੱਗ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਹੁਣ ਜ਼ਿਕਰ ਕਰ ਲੈਂਦੇ ਹਾਂ ਫਤਿਹਗੜ੍ਹ ਚੂੜੀਆਂ, ਜਿੱਥੇ ਪਸ਼ੂਆਂ ਤੇ ਤੂੜੀ ਵਾਲੇ ਸ਼ੈੱਡ ਨੂੰ ਅਚਾਨਕ ਅੱਗ ਲੱਗ ਜਾਂਦੀ ਹੈ। ਜਿਹਾਂ ਬੜੀ ਮੁਸ਼ਕਲ ਦੇ ਨਾਲ ਪਸ਼ੂਆਂ ਨੂੰ ਤਾਂ ਬਚਾ ਲਿਆ ਜਾਂਦਾ ਹੈ, ਪਰ ਤੀਹ ਕਿੱਲੇ ਨੇ ਜਿਹੜੇ ਨਾੜ ਦੇ ਸੜ ਕੇ ਸਵਾਹ ਹੋ ਜਾਂਦੇ ਨੇ। ਪੀੜਤ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਦਰਅਸਲ ਉਹਨਾਂ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ ਆਪਣੇ ਗੁਆਂਢੀ ਦੇ ਉੱਤੇ ਕਿ ਸ਼ਾਇਦ ਇਸਨੇ ਅੱਗ ਲਗਾਈ ਹੈ। ਮੌਕੇ ਦੀਆਂ ਤਸਵੀਰਾਂ ਦਿਖਾ ਦਿੰਦੇ ਆ ਤੁਹਾਨੂੰ। ਤਾਂ ਬਿਲਕੁਲ ਫਤਿਹਗੜ੍ਹ ਚੂੜੀਆਂ ਦੇ ਵਿੱਚ ਪਿੰਡ ਦੇ ਡੇਰਾ ਰੋਡ ਦੇ ਉੱਪਰ ਅੱਜ ਦੁਪਹਿਰ ਵੇਲੇ ਡੰਗਰਾਂ ਦੇ ਸ਼ੈੱਡ ਅਤੇ ਤੀਹ ਏਕੜ ਕਣਕ ਦਾ ਨਾੜ ਅਚਾਨਕ ਹੈ ਜਿਸ ਨੂੰ ਅੱਗ ਲੱਗ ਜਾਂਦੀ ਹੈ। ਲੱਖਾਂ ਦਾ ਨੁਕਸਾਨ ਹੋਣ ਦਾ ਖਦਸ਼ਾ ਜਤਾਇਆ ਜਾ ਰਿਹਾ ਹੈ। ਸ਼ੈੱਡ ਅੰਦਰ ਬੱਝੇ ਡੰਗਰਾਂ ਨੂੰ ਬੜੇ ਮੁਸ਼ਕਿਲ ਦੇ ਨਾਲ ਬਚਾਇਆ ਗਿਆ। ਫਾਇਰ ਬ੍ਰਿਗੇਡ ਨੇ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾ ਲਿਆ। ਇਸ ਸੰਬੰਧੀ ਪੀੜਤ ਅ, ਪਰਿਵਾਰ ਨੇ ਜਾਣਕਾਰੀ ਦਿੱਤੀ ਹੈ ਕਿ ਉਹਨਾਂ ਦੇ ਹੀ ਗੁਆਂਢੀਆਂ ਨੇ ਉਸ ਸ਼ੈੱਡ ਨੂੰ ਅੱਗ ਲਗਾਈ ਹੈ। ਜੀ ਹਾਂ, ਆਪਣੇ ਗੁਆਂਢ ਦੇ ਉੱਤੇ ਉਹਨਾਂ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ। ਫਿਲਹਾਲ ਇਸ ਗੱਲ ਦੀ ਪੁਸ਼ਟੀ ਹੈ ਜਿਹੜੀ ਨਹੀਂ ਹੋਈ ਹੈ। ਪੁਲਿਸ ਨੇ ਮਾਮਲਾ ਜਿਹੜਾ ਦਰਜ ਕਰ ਲਿਆ ਗਿਆ ਤੇ ਪੁਲਿਸ ਇਸ ਮਾਮਲੇ ਦੀ ਜਾਂਚ ਹੈ ਜਿਹੜੀ ਉਹ ਗੰਭੀਰਤਾ ਦੇ ਨਾਲ ਕਰ ਰਹੀ ਹੈ।
ਭਾਜੀ, ਇਹ ਨਾ ਇਹ ਸਵੇਰ ਦੇ ਨਿਆਣੇ ਇਹਨਾਂ ਦੇ ਗਵਾਂਢੀਆਂ ਦੇ ਪਟਾਕੇ ਵੀ ਚਲਾਉਂਦੇ ਤੇ ਇਹਨਾਂ ਦੀ ਜਨਾਨੀ ਕੱਲ ਸਾਡੇ ਨਾਲ ਮਾੜਾ ਜਿਹਾ ਐਵੇਂ ਥਾਣੇ ਰੁੱਸ ਕੇ ਤੇ ਥਾਣੇ ਭੱਜ ਗਈ, ਕਹਿੰਦੀ ਆਪਣੇ ਡੰਗਰ ਖੋਲ ਲਓ, ਮੈਂ ਹਵੇਲੀ ਵੀ ਸਾੜ ਦੇਣੀ ਤੁਹਾਡੀ ਤੇ ਤੁਹਾਡੇ ਡੰਗਰ ਵੀ ਸਾੜ ਦੇਣੇ ਆ। ਅਸੀਂ ਰਾਤੀ ਸਾਡੀ ਬਾਹਰ ਤੂੜੀ ਪਈ ਰਹੀ, ਕੋਈ ਗੱਲਬਾਤ ਨਹੀਂ ਹੋਈ।
ਤੇ ਡੰਗਰ ਤੁਹਾਡੇ ਡੰਗਰ ਜਿਹੜੇ ਸੀ ਕਿੰਨਾ ਦੀ ਜਗ੍ਹਾ ਤੇ ਬੱਝੇ?
ਸਵੇਰ ਸਾਡੇ ਆਪਣੇ ਦ- ਜਗ੍ਹਾ 'ਚ ਵੱਜਿਆ, ਇਹਨਾਂ ਦੇ ਕਿਸੇ ਦੀ ਜ਼ਮੀਨ ਤੇ ਵੱਜੇ ਸੀ ਕੱਲ ਦੀ ਦੋ ਘੜੀਆਂ ਵੈਸੇ ਤੂੜੀ ਪਾਉਣ ਵਾਸਤੇ। ਕਹਿੰਦੀ ਇਥੋਂ ਖੋਲਣੇ ਕਿ ਨਹੀਂ ਖੋਲਣੇ?
ਤੁਹਾਨੂੰ ਸ਼ੱਕ ਹੈ ਵੀ ਤੁਹਾਡੇ ਗੁਆਂਢੀਆਂ ਨੇ?
ਹਾਂ, ਨਹੀਂ, ਸ਼ੱਕ ਨਹੀਂ ਹੈ ਭਾਜੀ, ਸਾਡੇ ਸਾਹਮਣੇ ਭੱਜ ਕੇ ਗਈ ਹੈ। ਮੈਂ ਆਇਆ, ਮੈਂ ਆਪ ਵੇਖਿਆ ਇਹਨੂੰ, ਭੱਜੀ ਆਪ ਇੱਥੋਂ ਭੱਜ ਕੇ ਗਈ। ਇਹਨੇ ਜਾਣ ਬੁੱਝ ਕੇ ਅੱਗ ਲਾਈ, ਇਹਨੇ ਲਵਾਈ ਆ।
ਕਿੰਨਾ ਕੁ ਨੁਕਸਾਨ ਹੋਇਆ?
ਭਾਜੀ, ਚੌਦਾਂ ਟਰਾਲੀਆਂ ਤੂੜੀ, ਬਾਕੀ ਤੁਸੀਂ ਵੇਖ ਲਓ ਕੀ ਬਣ ਰਿਹਾ। ਡੰਗਰ ਬੜੀ ਮੁਸ਼ਕਲ ਨਾਲ ਬਚਾਏ, ਚੌਦਾਂ ਪੰਦਰਾਂ ਬੰਦੇ ਆਏ ਬਾਹਰੋਂ, ਇਹਨਾਂ ਜਾ ਧੱਕੇ ਨਾਲ ਡੰਗਰ ਪਾਣੀ ਬੜਾ ਰੋੜਿਆ, ਨਹੀਂ ਗੱਲ ਬਣੀ। ਤੁਹਾਡੇ ਸਾਹਮਣੇ ਸਾਰੀ ਸੜ ਗਈ।
ਨਹੀਂ, ਇਹ ਆ ਕਿੰਨਾ ਕੁ ਨੁਕਸਾਨ ਹੋਇਆ?
ਚੌਦਾਂ ਟਰਾਲੀਆਂ ਤੂੜੀ ਆ ਭਾਜੀ, ਬਾਕੀ ਵੇਖ ਲਓ ਜੋ ਬਾਲੀ ਗੱਟਾ ਜਿੰਨਾ ਵੀ ਨੁਕਸਾਨ ਸਾਰਾ ਕੂਲਰ ਕਾਲਰ ਸਭ ਸੜ।
ਤੇ ਜਦੋਂ ਅੱਗ ਲੱਗੀ ਡੰਗਰ ਅੰਦਰ ਭੱਜੇ?
ਹਾਂਜੀ ਹਾਂਜੀ, ਡੰਗਰ ਮੈਂ ਆਪ ਕੱਢੇ ਆਣ ਕੇ।
ਤੁਹਾਨੂੰ ਫਿਰ ਕਿਤਨਾ ਪਤਾ ਲੱਗਾ ਵੀ ਅੱਗ?
ਸਾਨੂੰ ਉਹ ਮੇਜਰ ਨੇ ਫੋਨ ਕੀਤਾ ਵੈਲਡਿੰਗ ਵਾਲੇ ਨੇ। ਹਾਂਜੀ।
ਤੇ ਜਦੋਂ ਆਣ ਕੇ ਦੇਖਿਆ ਫਿਰ?
ਅਸੀਂ ਪਹਿਲਾਂ ਡੰਗਰ ਕੱਢੇ ਆਏ ਆ, ਜਿਹੜਾ ਨੁਕਸਾਨ ਉਹ ਤੇ ਹੋ ਹੀ ਗਿਆ ਤੇ ਡੰਗਰ ਤੇ ਬਚਾਈਏ, ਡੰਗਰ ਤੇ ਬਚਾਉਣੇ। ਇਹ ਵੇਖ ਕੇ ਸਾਨੂੰ ਬੂਹਾ ਮਾਰ ਕੇ, ਜਿੰਦਰਾ ਮਾਰ ਕੇ ਜਨਾਨੀ ਭੱਜ ਗਈ ਆ, ਰਜਨੀ ਪਾਲਾ ਜਿਹੜੀ। ਹਾਂਜੀ।
ਗਿਆ ਜੀ ਗਿਆ।
ਹਾਂਜੀ, ਫੋਨ ਗਿਆ ਜੀ ਸਾਨੂੰ, ਫੋਨ ਗਿਆ, ਆਪਾਂ ਤੁਰੰਤ ਉਸੇ ਵੇਲੇ ਗੱਡੀ ਲੈ ਕੇ ਇੱਥੇ ਆਏ ਆ। ਵੇਖਿਆ ਕਿ ਆ ਕੇ ਤੂੜੀ ਨੂੰ ਅੱਗ ਲੱਗੀ ਹੋਈ ਹੈ, ਉਹਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਕੰਟਰੋਲ ਆ ਹੁਣ?
ਨਹੀਂ, ਅਜੇ ਤਾਂ ਕੰਟਰੋਲ ਨਹੀਂ ਹੈਗਾ ਸਰ, ਇਹ ਕਰ ਰਹੇ ਹਾਂ ਕੰਟਰੋਲ। ਆਪਾਂ ਕਰਕੇ ਜਾਵਾਂਗੇ, ਜੋ ਵੀ ਹੋਏਗਾ ਆਪਣਾ ਤਸੱਲੀ ਬਖਸ਼ ਕੰਮ ਕਰਕੇ ਫਿਰ ਜਾਵਾਂਗੇ।
ਆਣ ਕੇ ਅਸੀਂ ਸਭ ਕੁਛ ਵੇਖਿਆ, ਡੰਗਰ ਵੱਛਾ ਕੱਢਿਆ, ਮਸਾਂ ਬਚੇ ਆ। ਤੂੜੀ ਸਾਰੀ ਸਾਡੀ ਸੜ ਗਈ ਆ। ਚੌਦਾਂ ਪੰਦਰਾਂ ਟਰਾਲੀਆਂ ਸੀ ਜਿਹੜੀਆਂ ਸਾਰੀਆਂ ਸੜ ਗਈਆਂ ਸਾਡੀਆਂ। ਰਾਤੀ ਚੰਗੀ ਭਲੀ ਤੂੜੀ ਪਾਈ ਆ, ਕੋਈ ਗੱਲਬਾਤ ਨਹੀਂ ਹੈ। ਅੱਜ ਵੇ ਸਾਰੀ ਸੁਆਹ ਹੋ ਗਈ ਸੜ ਕੇ। ਆਣ ਕੇ ਵੇਖ ਲਓ ਤੁਸੀਂ ਭਲਾ।
ਇਹ ਇਹ ਨਾੜ ਸਾਰਾ ਹੀ ਖਲੋਤਾ ਸਾਡਾ, ਜੇ ਤੂੜੀ ਬਣਨ ਵਾਲੀ ਸੀ।
ਤੇ ਆ ਨਾੜ ਇਹ ਕਿੰਨੇ ਕਿੰਨੇ ਕਿੱਲੇ ਆ?
ਇਹ ਘੱਟੋ ਘੱਟ ਸਤਾਰਾਂ ਅਠਾਰਾਂ ਕਿੱਲੇ ਦੇ ਲਾਗੇ ਨਾੜ ਅਜੇ ਖਲੋਤਾ ਸਾਡਾ, ਤੇ ਠੇਕੇ ਤੇ ਸਾਡੇ ਕੋਲ ਜ਼ਮੀਨ ਆ।
ਬਹੁਤ ਜ਼ਿਆਦਾ ਨੁਕਸਾਨ ਹੋ ਕਿਤਨਾ ਲੱਗ ਗਈ ਅੱਗ, ਪਤਾ ਲੱਗਾ?
ਇਹ ਅੱਗ ਪਹਿਲਾਂ ਤੇ ਮੰਡੀ ਵਾਲੇ ਪਾਸਿਓਂ ਆਈ ਆ ਸਾਈਡ ਵੱਲੋਂ, ਉਧਰੋਂ ਬਲਦੀ ਬਲਦੀ ਆਂਦੇ ਗਾਂਹ ਆਈ ਆ। ਸਾਨੂੰ ਤਾਂ ਪਤਾ ਲੱਗਾ ਪਿੰਡ ਜਦੋਂ ਅਸੀਂ ਟਰੈਕਟਰ ਭਜਾਇਆ ਉੱਥੋਂ ਵੀ ਅਸੀਂ ਬੂਟੇ ਬਚਾ ਲਈਏ ਤੇ ਬੋਰ ਨਾ ਸੜ ਜੇ, ਪਰ ਅੱਗ ਨੇ ਜ਼ੋਰ ਹਵਾ ਦਾ ਜਿਹੜਾ ਉਹ ਯਕਦਮ ਹੋ ਗਿਆ, ਟਰੈਕਟਰ ਭਜਾ ਕੇ ਕੱਢਿਆ, ਬੂਟੇ ਵੀ ਸੜ ਗਏ ਆ ਪਪੂਲਰ ਦੇ ਸਾਰੇ, ਉਹ ਵੀ ਲਪੇਟ ਚ ਆ ਚੱਲਿਆ ਟਰੈਕਟਰ ਵੀ।
ਉਹ ਵੀ ਉਹ- ਉਹ ਵੀ ਲਪੇਟ ਚੱਲ ਲਿਆ? ਆ ਜਦੋਂ
ਤੇ ਮੈਂ ਫੇਰਾ ਲਾਇਆ ਉੱਥੇ ਥੋੜਾ ਜਿਹਾ, ਪਰ ਮੈਨੂੰ ਕੱਢਣਾ ਪਿਆ ਦਵਾ ਦਾ ਭਜਾ ਕੇ। ਤੇ ਵੀਹ ਕਿੱਲਿਆਂ ਦੇ ਲਾਗੇ ਮਤਲਬ ਨਾੜਾ ਲੱਗ ਲਾਗੇ ਸੜ ਗਿਆ ਸਾਡੇ ਲਾਗੇ ਲਾਗੇ ਸਤਾਰਾਂ ਅਠਾਰਾਂ ਕਿੱਲੇ ਸਾਡਾ ਸੀ।
ਕਾਫੀ ਨੁਕਸਾਨ ਹੋ ਗਿਆ।
ਅਜੇ ਤੂੜੀ ਬਣਨ ਵਾਲੀ ਸੀ, ਲਾ ਲਓ ਹਿਸਾਬ ਵੀ ਪੈਲੀ ਠੇਕੇ ਤੇ ਬੜਾ ਵੱਡਾ ਨੁਕਸਾਨ ਹੋਇਆ ਇਹਦਾ।
ਕੀ ਨਾਂ ਜੀ?
ਸਰਜੀਤ ਸਿੰਘ ਜੀ।
ਤੇ ਤੁਹਾਡੇ ਕੀ ਕਿੰਨਾ ਕੁ ਨੁਕਸਾਨ
ਸਾਡੀ ਇੱਥੇ ਰੂੜੀ ਆ ਪੰਜਾਂ ਛੇਆਂ ਕਿੱਲਿਆਂ 'ਚ ਪਾਉਣ ਵਾਲੀ, ਤੇ ਉਹਦੇ ਕਰਕੇ ਅਸੀਂ ਨਾੜ ਨੂੰ ਅੱਗ ਲੱਗੀ ਤੇ ਨਾਲ ਸਾਡਾ ਵੀ ਨੁਕਸਾਨ ਕਾਫੀ ਹੋ ਗਿਆ।
ਅੱਛਾ।
ਹਾਂਜੀ।
ਕਿਤਨਾ ਪਤਾ ਲੱਗਾ ਵੀ ਅੱਗ ਲੱਗੀ?
ਪਤਾ ਨਹੀਂ, ਇੱਥੇ ਦੁਕਾਨ ਤੇ ਬੈਠੇ ਇੱਕਦਮ ਹੀ ਪਤਾ ਲੱਗਾ ਕਿ ਅੱਗ ਲੱਗੀ, ਹਲੇ ਕੋਈ ਪਤਾ ਨਹੀਂ ਲੱਗਣ ਡਿਆ, ਪੂਰੀ ਜਾਣਕਾਰੀ ਨਹੀਂ।
ਜਦੋਂ ਜਿੰਨੇ ਚਿਰ ਤੁਸੀਂ ਆਏ, ਉਹਨੇ ਚਿਰ ਪੂਰਾ।
ਉਹਨਾਂ ਜਿੰਨ ਪੂਰਾ ਕਿ ਭਾਂਬੜ ਮੱਚ ਚੁੱਕੇ ਅੱਗ ਦੇ, ਇਹ ਆਪਣੇ ਕਹਿਣ ਤੋਂ ਬਾਹਰ ਹੋ ਗਈ ਅੱਗ।